ਭਾਨਾ ਜੀ, ਅੱਜ ਪਹੁੰਚੇ ਹੋ, ਪੱਕਾ ਧਰਨਾ ਲੱਗਾ ਹਰੀਕੇ ਹੈੱਡ ਤੇ, ਤਾਂ ਤੁਸੀਂ ਮੌਕੇ ਤੇ ਪਹੁੰਚੇ ਹੋ। ਤਾਂ ਅੱਜ ਸੰਯੁਕਤ ਜਥੇਬੰਦੀਆਂ ਵੱਲੋਂ ਜਿਹੜਾ ਅੱਜ ਸਮਰਥਨ ਦਿੱਤਾ ਗਿਆ, ਕੀ ਕਹਿਣਾ ਹੈ?
ਦੇਖੋ ਜੀ, ਇਹ ਗੱਲ ਸਮਝੋ, ਜਦੋਂ ਹੜ੍ਹ ਆਏ ਸੀਗੇ, ਪੂਰਾ ਪੰਜਾਬ ਇੱਥੇ ਆਇਆ, ਪੰਜਾਬ ਦੇ ਲੋਕ ਵੀ ਆਏ ਨੇ, ਪਰ ਸਭ ਤੋਂ ਵੱਡੀ ਜਿਹੜੀ ਸਿਆਸਤ ਇੱਥੇ ਰਾਜਨੀਤਿਕ ਪਾਰਟੀਆਂ ਨੇ ਵੀ ਕੀਤੀ ਆ, ਪਰ ਜਿਨ੍ਹਾਂ ਰਾਜਨੀਤਿਕ ਪਾਰਟੀਆਂ ਨੇ ਸਿਆਸਤ ਕੀਤੀ ਆ, ਅੱਜ ਉਹ ਰਾਜਨੀਤਿਕ ਪਾਰਟੀਆਂ ਇੱਕ ਵੀ ਜਿਹੜੀ ਮੁੱਦੇ ਦੀ ਗੱਲ ਨਹੀਂ ਕਰ ਰਹੀਆਂ। ਮੁੱਦੇ ਦੀ ਗੱਲ ਇਹ ਆ ਕਿ 6 ਮਹੀਨਿਆਂ ਨੂੰ ਇਹੀ ਮਾਝਾ ਤੇ ਇਹੀ ਜਿਹੜਾ ਅਗਲਾ ਇਲਾਕਾ ਫੇਰ ਡੁੱਬਣ ਨੂੰ ਤਿਆਰ ਆ। ਜੇਕਰ ਅਸੀਂ ਇਸ ਮੁੱਦੇ ਦੀ ਗੱਲ ਨਹੀਂ ਕਰਾਂਗੇ, ਪਹਿਲਾਂ ਵੀ ਬਹੁਤ ਵਾਰੀ ਮਾਝਾ ਡੁੱਬ ਚੁੱਕਿਆ, ਇਹ ਸਾਰਾ ਏਰੀਆ ਡੁੱਬ ਚੁੱਕਿਆ। ਮੁੱਦਾ ਇਹ ਆ ਕਿ ਜਿਹੜੀਆਂ ਕਿਸਾਨਾਂ ਦੀਆਂ ਜ਼ਮੀਨਾਂ ਨਹੀਂ ਆ, ਕਿਸਾਨ ਇਹ ਕਹਿ ਰਹੇ ਨੇ ਕਿ ਜਿਹੜੀਆਂ ਸਾਡੀਆਂ ਕੱਚੀਆਂ ਜ਼ਮੀਨਾਂ ਨੂੰ ਉਹਦੀ ਗਿਰਦਾਵਰੀ ਹੋਵੇ, ਸਾਨੂੰ ਮੁਆਵਜ਼ਾ ਮਿਲੇ, ਸਾਡੀਆਂ ਜ਼ਮੀਨਾਂ ਉੱਪਰ ਧੱਕੇ ਨਾਲ ਪਾਣੀ ਛੱਡਿਆ ਜਾਂਦਾ। ਅੱਜ ਇਸ ਮੁੱਦੇ ਦੀ ਗੱਲ ਕਰਨ ਨੂੰ ਬਿਲਕੁਲ ਕੋਈ ਤਿਆਰ ਨਹੀਂ। ਉੱਧਰੋਂ ਕੇਜਰੀਵਾਲ ਕਹਿ ਰਿਹਾ ਗੁਜਰਾਤ ਦੇ ਵਿੱਚ ਜਾ ਕੇ, ਗੋਆ ਦੇ ਵਿੱਚ ਜਾ ਕੇ, ਅਸੀਂ ਕਿਸਾਨਾਂ ਨੂੰ 50,000 ਰੁਪਇਆ ਮੁਆਵਜ਼ਾ ਦਿੱਤਾ। ਇੱਥੇ ਪੁੱਛੋ ਕਿੰਨੇ ਕਿਸਾਨਾਂ ਨੂੰ 50,000 ਰੁਪਇਆ ਮੁਆਵਜ਼ਾ ਮਿਲਿਆ? ਸਿਰਫ ਗੱਲਾਂ ਦੇ ਵਿੱਚ ਤੇ ਮੀਡੀਆ ਦੇ ਵਿੱਚ ਤੇ ਆਪਣੇ ਕੋਲੋਂ ਬਣਾ ਕੇ ਕਹਿੰਦੇ ਨੇ ਮੁਆਵਜ਼ਾ ਦਿੱਤਾ। ਇਹ ਜਿਹੜੀ ਗੱਲ ਆ ਕਿ ਜਿਹੜੀ ਅੱਜ ਸਾਡੇ ਸਭ ਤੋਂ ਵੱਡੀ ਗੱਲ ਆ ਕਿ ਡੈਮਾਂ ਦੇ ਪ੍ਰਬੰਧ ਦੀ ਗੱਲ। ਅੱਜ ਸਾਡੀ ਕਿਸਾਨਾਂ ਦੀ ਮੰਗ ਇਹ ਹੈ ਕਿ ਜੇਕਰ ਹਿਮਾਚਲ ਪ੍ਰਦੇਸ਼ ਇਹ ਵਾਰ-ਵਾਰ ਇਹ ਗੱਲ ਕਹਿ ਰਿਹਾ ਕਿ ਪਿਛਲੇ ਦਿਨਾਂ ਦੇ ਵਿੱਚ ਹਿਮਾਚਲ ਦੇ ਮੁੱਖ ਮੰਤਰੀ ਦਾ ਬਿਆਨ ਸੀਗਾ ਕਿ ਸਾਨੂੰ ਪੰਜਾਬ 200 ਕਰੋੜ ਰੁਪਇਆ ਜਿਹੜਾ ਪਾਣੀ ਦਾ ਸੈੱਸ ਦੇਵੇ। ਹੁਣ ਮੈਂ ਇਹ ਚੀਜ਼ ਦੀ ਸਮਝ ਨਹੀਂ ਆਉਂਦੀ ਵੀ ਪੰਜਾਬ ਦੇ ਮੁੱਖ ਮੰਤਰੀ ਦੇ ਮੂੰਹ 'ਚ ਘੁੰਗਣੀਆਂ ਪਈਆਂ ਹੋਈਆਂ ਨੇਗੀਆਂ, ਪੰਜਾਬ ਦਾ ਮੁੱਖ ਮੰਤਰੀ ਚੁੱਪ ਹੈ, ਉਹ ਹਿਮਾਚਲ ਦੇ ਮੁੱਖ ਮੰਤਰੀ ਦੀ ਬਾਂਹ ਫੜ ਕੇ ਇੱਥੇ ਦਿਖਾ ਨਾ ਲਿਆ ਵੀ ਆਹ ਦੇਖ ਸਾਡੇ ਹਾਲਾਤ ਅੱਜ ਕਿਸਾਨਾਂ ਦੇ। ਅੱਜ ਜ਼ਮੀਨਾਂ ਅੱਜ ਤੱਕ ਜਿਹੜੀਆਂ ਹਾਲ ਤੱਕ ਜਿਹੜੀਆਂ ਪੱਧਰੀਆਂ ਨਹੀਂ ਹੋਈਆਂ, ਪਹਿਲਾਂ ਜਿਹੜੀਆਂ ਪੱਧਰੀਆਂ ਕਰੇ ਸੀ ਉਹਨਾਂ ਉੱਪਰ ਫੇਰ ਪਾਣੀ ਆ ਗਿਆ। ਜਿਹੜਾ ਉਹ ਵਾਰ-ਵਾਰ ਸੈੱਸ ਮੰਗਦਾ, ਅੱਜ ਉਸ ਦੀ ਕਿਉਂ ਨਹੀਂ ਗੱਲ ਕਰ ਰਿਹਾ ਜਿਹੜਾ ਪੰਜਾਬ ਦਾ ਮੁੱਖ ਮੰਤਰੀ? ਹਿਮਾਚਲ ਦੇ ਪਿਛਲੇ ਦਿਨਾਂ ਦੇ ਵਿੱਚ ਮੁੱਖ ਮੰਤਰੀ ਦਾ ਬਿਆਨ ਹੈ, ਪਰ ਜੇਕਰ ਇਹ ਗੱਲ ਕਹੇ ਨਾ ਵੀ ਇਸ ਪਾਣੀ ਨੂੰ ਜੇ ਤੁਸੀਂ ਰੋਕ ਸਕਦੇ ਹੋ ਰੋਕੋ, ਪਰ ਪੰਜਾਬ ਦੇ ਵਿੱਚੋਂ ਜਿਹੜਾ ਰਿਪੇਰੀਅਨ ਲਾਅ ਦੇ ਆਪਾਂ ਗੱਲ ਕਰੀਏ, ਫ੍ਰੀ ਦੇ ਵਿੱਚ ਪੰਜਾਬ ਦਾ ਪਾਣੀ ਹੋਰਾਂ ਸੂਬਿਆਂ ਨੂੰ ਦਿੱਤਾ ਜਾ ਰਿਹਾ ਹੈ। ਗੱਲ ਅਸਲ ਅੱਜ ਮੁੱਦਿਆਂ ਦੀ ਜਿਹੜੀ ਗੱਲ ਆ, ਉਹ ਪੰਜਾਬ ਦਾ ਮੁੱਖ ਮੰਤਰੀ ਜਾਂ ਅਸੀਂ ਵਿਰੋਧੀ ਧਿਰਾਂ ਦੀ ਗੱਲ ਕਰੀਏ, ਉਹ ਮੁੱਦਿਆਂ ਦੀ ਗੱਲ ਕਰਨ ਨੂੰ ਤਿਆਰ ਹੀ ਨਹੀਂ ਹੈਗੇ। ਪਿੱਛੇ ਜਿਹੇ ਆਏ ਪਹੁੰਚੇ ਲਬੇੜੀ ਫਿਰੇ, ਆ ਚੱਕੀ ਫਿਰੇ ਤੇ ਲਿਫਾਫੇ ਚੱਕੀ ਫਿਰੇ ਗੱਟੇ। ਇੱਥੋਂ ਦਾ ਲਾਲਜੀਤ ਭੁੱਲਰ ਮੁੱਖ ਆਪਣਾ ਮੰਤਰੀ ਹੈ, ਉਹਨੂੰ ਪਤਾ ਨਹੀਂ ਕਿਹੜਾ ਸੱਪ ਸੂਹ ਗਿਆ। ਉਹ ਭਰਾਵਾ, ਤੈਨੂੰ ਲੋਕਾਂ ਨੇ ਵੋਟਾਂ ਪਾਈਆਂ ਨੇ, ਚੁਣਿਆ ਹੋਇਆ ਨੁਮਾਇੰਦਾ, ਤੂੰ ਅੱਜ ਮੁੱਦੇ ਦੀ ਗੱਲ ਕਰ। ਮੁੱਦੇ ਦੀ ਜਿਹੜੀ ਗੱਲ ਕਰਨ ਵਾਲੀ ਆ, ਕਿਸਾਨ ਬੈਠੇ ਨੇਗੇ, 80-90 ਫੁੱਟ ਜਿਹੜੇ ਉੱਪਰ ਹੈਡ ਨੇ, ਸੀਤ ਲਹਿਰ ਦੇ ਵਿੱਚ ਬੈਠੇ ਨੇਗੇ। ਤਾਂ ਕਰਕੇ ਮੈਂ ਲੋਕਾਂ ਨੂੰ ਮੱਥਾ ਮਾਰਦਾ ਹੁੰਦਾ ਵੀ ਲੋਕੋ, ਰਾਜਨੀਤਿਕ ਪਾਰਟੀ ਦਾ ਖਹਿੜਾ ਛੱਡੋ, ਜੇ ਗੱਲ ਕਰਨੀ ਆ ਮੁੱਦੇ ਦੀ, ਜਿਹੜੀ ਜਥੇਬੰਦੀਆਂ ਗੱਲ ਕਰਦੇ ਨੇ ਉਹਨਾਂ ਨਾਲ ਜੁੜੋ। ਤੁਹਾਨੂੰ ਇਹਨਾਂ ਨੇ ਕੱਖ ਨਹੀਂ ਦੇਣਾ, ਨਾ ਝਾੜੂ ਨੇ, ਨਾ ਕਾਂਗਰਸ ਨੇ, ਨਾ ਦੂਜੇ ਤੀਜੀਆਂ ਪਾਰਟੀਆਂ ਨੇ, ਤੁਹਾਨੂੰ ਕਿਸੇ ਨੇ ਕੱਖ ਨਹੀਂ ਦੇਣਾ। ਅੱਜ ਜਿਹੜੇ ਤੁਹਾਡੇ ਮੁੱਦਿਆਂ ਦੀ ਗੱਲ ਹੋ ਰਹੀ ਹੈ, ਇਹ ਮੁੱਦਿਆਂ ਤੇ ਸਾਨੂੰ ਪਹਿਰਾ ਦੇਣ ਦੀ ਜ਼ਰੂਰਤ ਹੈ। ਜੇਕਰ ਅਸੀਂ ਕੋਈ ਸੜਕ ਕੱਢਦੇ ਹਾਂ ਜਾਂ ਆਪਣੀ ਇਹ ਨਹਿਰ ਕੱਢੀ ਗਈ ਹੈ ਪਿੱਛੋਂ, ਜੇ ਆਪਾਂ ਗੱਲ ਕਰੀਏ ਜਿਹੜੀ ਰਾਜਸਥਾਨ ਨੂੰ ਜਾਂਦੀ ਹੈ, ਇਹ ਜ਼ਮੀਨ ਅਕਵਾਇਰ ਕੀਤੀ ਗਈ ਹੈ। ਅੱਜ ਜਿਹੜੇ ਧੱਕੇ ਨਾਲ ਪਾਣੀ ਛੱਡਿਆ ਜਾਂਦਾ, ਤਾਂ ਜ਼ਮੀਨਾਂ ਅਕਵਾਇਰ ਹੀ ਨਹੀਂ ਕੀਤੀਆਂ ਗਈਆਂ, ਕੱਖ ਮਿਲੇ ਨਹੀਂ ਕਿਸਾਨਾਂ ਨੂੰ। ਉਹਦਾ ਸਿਰਫ ਇੱਥੇ ਆ ਬਣਾ ਕੇ ਇੱਥੇ ਜਿਹੜਾ ਸਾਰਾ ਬਣਾ ਕੇ ਇੱਥੇ ਆਪਣਾ ਬੰਨ੍ਹ ਬਣਾ ਕੇ ਉੱਧਰ ਨੂੰ ਪਾਣੀ ਲੈ ਗਏ।
ਇਹ ਜਿਹੜੀ ਕੀ ਗੱਲ ਆ, ਇਹ ਮੁੱਦਿਆਂ ਦੀ ਗੱਲ ਅੱਜ ਕਦੋਂ ਤੁਸੀਂ ਕਰੋਗੇ? ਅੱਜ ਸਾਡਾ ਇਹ ਕਿਸਾਨ ਫੇਰ 6 ਮਹੀਨਿਆਂ ਨੂੰ ਸਾਡੇ ਮਜ਼ਦੂਰਾਂ ਦੇ ਘਰ, ਸਾਡੇ ਕਿਸਾਨਾਂ ਦੇ ਡੁੱਬਣ ਨੂੰ ਤਿਆਰ ਨੇਗੇ। ਡੈਮਾਂ ਦਾ ਪ੍ਰਬੰਧ ਕੋਈ ਪੰਜਾਬ ਕੋਲ ਨਹੀਂ ਹੈਗਾ। ਉਹ ਧੱਕੇ ਨਾਲ ਜਿਹੜਾ ਆਪਾਂ ਕਹਿੰਦੇ ਮੈਨ ਮੇਡ ਹੜ੍ਹ ਨੇਗੇ, ਧੱਕੇ ਨਾਲ ਉਹ ਪਾਣੀ ਛੱਡਿਆ ਜਾਂਦਾ। ਪਾਣੀ ਵਾਲੇ ਤੋਪਾਂ ਨੇਗੀਆਂ, ਕੋਈ ਡੈਮ ਖਾਲੀ ਕਰਨ ਦਾ ਤਰੀਕਾ ਨਹੀਂ, ਕੋਈ ਬੰਨਾਂ ਦੀ ਗੱਲ ਨਹੀਂ ਹੋ ਰਹੀ, ਕੋਈ ਉਹਨਾਂ ਦੀ ਰਿਪੇਅਰ ਨਹੀਂ ਹੋ ਰਹੀ। ਅੱਜ ਜਿਹੜੀ ਇਸ ਮੁੱਦੇ ਦੀ ਗੱਲ ਕੌਣ ਕਰੂਗਾ? ਲਾਲਜੀਤ ਭੁੱਲਰ ਵਰਗੇ ਇੱਥੇ ਧਮਕੀਆਂ ਦੇ ਰਹੇ ਨੇ ਕਿਸਾਨਾਂ ਨੂੰ, ਜੇ ਧਰਨਾ ਨਾ ਚੱਕਿਆ ਤੁਹਾਡੇ ਅਸੀਂ ਆਹ ਪਰਚੇ ਪਾ ਦਾਂਗੇ, ਤੁਹਾਡੇ ਉੱਪਰ ਉਹ ਪਰਚੇ ਪਾ ਦਾਂਗੇ। ਤੇ ਤੁਸੀਂ ਚੁਣੇ ਹੋਏ ਨੁਮਾਇੰਦੇ ਹੋ ਪੰਜਾਬ ਦੇ, ਤੁਸੀਂ ਖੜ ਕੇ ਗੜਕ ਨਾਲ ਗੱਲ ਕਰੋ ਜਾ ਕੇ ਦਿੱਲੀ ਦੇ ਵਿੱਚ ਕਿ ਆਹ ਜਿਹੜਾ ਪੰਜਾਬ ਮਾਰਿਆ ਗਿਆ, ਆਉਣ ਵਾਲੇ 6 ਮਹੀਨਿਆਂ ਨੂੰ ਫਿਰ ਪੰਜਾਬ ਮਰਨ ਨੂੰ ਤਿਆਰ ਹੈ। ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ, ਨੌਜਵਾਨਾਂ ਨੂੰ, ਲੋਕਾਂ ਨੂੰ, ਕਿਸਾਨਾਂ ਮਜ਼ਦੂਰਾਂ ਨੂੰ, ਜਿਹੜਾ ਹੜ੍ਹ ਪੀੜਤ ਸੰਘਰਸ਼ ਕਮੇਟੀ ਵੱਲੋਂ ਸੰਘਰਸ਼ ਸ਼ੁਰੂ ਕੀਤਾ ਗਿਆ, ਮੈਂ ਸਾਰਿਆਂ ਨੂੰ ਬੇਨਤੀ ਕਰਦਾ ਘਰ ਘਰ ਦੇ ਵਿੱਚੋਂ ਕਿਸਾਨ ਮਜ਼ਦੂਰ ਨਿਕਲ ਕੇ ਇਸ ਧਰਨੇ ਉੱਪਰ ਆਓ ਤਾਂ ਕਿ ਇਸ ਨੂੰ ਮਜ਼ਬੂਤ ਕਰਕੇ ਜਿਹੜੀਆਂ ਸਾਡੀਆਂ ਮੰਗਾਂ ਨੇ ਉਹ ਮਨਵਾਈਆਂ ਜਾਣ। ਨਹੀਂ ਫਿਰ ਆਉਣ ਵਾਲੇ 6 ਮਹੀਨਿਆਂ ਨੂੰ ਅਸੀਂ ਫਿਰ ਡੁੱਬਣ ਨੂੰ ਤਿਆਰ ਹਾਂ। ਸਾਡਾ ਇੱਥੇ ਲੋਕ ਆਉਣਗੇ, ਡਰਾਮੇ ਕਰਕੇ ਪੋਲੀਟੀਕਲ ਲੀਡਰ ਚਲੇ ਜਾਣਗੇ, ਉਹਨਾਂ ਨੇ ਸਾਨੂੰ ਦੇਣਾ ਕੱਖ ਨਹੀਂ। ਸਾਨੂੰ ਇਸ ਚੀਜ਼ ਤੇ ਪਹਿਰਾ ਦੇਣ ਦੀ ਲੋੜ ਆ। ਤਾਂ ਕਰਕੇ ਅਸੀਂ ਮਜ਼ਾਕ ਦਾ ਪਾਤਰ ਨਾ ਬਣ ਕੇ ਰਹਿ ਜਾਈਏ। ਮੇਰੀ ਸਾਰੇ ਪਿੰਡਾਂ ਨੂੰ, 12-1300 ਜਿਹੜਾ ਪਿੰਡ ਆ, ਉਹਨਾਂ ਨੂੰ ਬੇਨਤੀ, ਅਸੀਂ ਮਜ਼ਾਕ ਦਾ ਪਾਤਰ ਨਾ ਬਣ ਕੇ ਰਹਿ ਜਾਈਏ, ਅਸੀਂ ਇਕੱਠੇ ਹੋ ਕੇ ਲੜੀਏ, ਆਪਣੇ ਹੱਕਾਂ ਦੀ ਗੱਲ ਕਰੀਏ। ਧੰਨਵਾਦ।